ਸਤਿ ਸ਼੍ਰੀ ਅਕਾਲ ਦੋਸਤੋ, ਸਭ ਤੋਂ ਪਹਿਲਾਂ ਇਸ ਵੀਡੀਓ ਨੂੰ ਪੂਰੀ ਜ਼ਰੂਰ ਵੇਖਿਓ। ਅਕਸਰ ਹੀ ਅਸੀਂ ਵੇਖਦੇ ਹੁੰਦੇ ਸੀ ਕਿ ਕਿੰਨਰ ਸਮਾਜ ਨੂੰ ਲੋਕ ਬਹੁਤ ਮਾੜਾ ਕਹਿੰਦੇ ਸੀ, ਕਿਉਂਕਿ ਕਿਤੇ ਨਾ ਕਿਤੇ ਇਹ ਹੁੰਦਾ ਸੀ ਵੀ ਇਹ ਸਮਾਜ ਜਿਹੜਾ ਆ, ਇਹ ਕਿਸੇ ਦੇ ਕੰਮ ਨਹੀਂ ਆਉਂਦਾ, ਇਹ ਸਮਾਜ ਜਿਹੜਾ ਆ ਆਪਣੇ ਆਪ ਦੇ ਵਿੱਚ ਹੀ ਜ਼ਿਆਦਾ ਮਸਤ ਰਹਿੰਦਾ। ਪਰ ਅੱਜ ਇਹ ਬਿਲਕੁਲ ਚੇਂਜ ਹੋ ਚੁੱਕਾ ਹੈ। ਜੇ ਅੱਜ ਤੁਹਾਨੂੰ ਸ਼ਹਿਰ ਸਰਦੂਲਗੜ੍ਹ ਦੀ ਇੱਕ ਛੋਟੀ ਜਿਹੀ ਕਹਾਣੀ ਵਿਖਾਈਏ ਤਾਂ ਇੱਥੇ ਅੱਜ ਇੱਥੇ ਜਿਹੜੇ ਕਿੰਨਰ ਸਮਾਜ ਦੇ ਇੱਥੇ ਫੋਟੋ ਮਹੰਤ ਜੀ ਨੇ, ਉਹਨਾਂ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ। 12 ਕੁੜੀਆਂ ਨੂੰ ਹੁਣ ਤੱਕ ਉਹ ਜਿਹੜਾ ਘਰ ਦਾ ਸਮਾਨ ਜਿਹੜਾ ਵਿਆਹ ਤੋਂ ਬਾਅਦ ਜੇ ਉਹ ਦੇ ਚੁੱਕੇ ਆ। ਤੇ ਇਹ ਇੱਕ ਵਾਰ ਇਹਨਾਂ ਵਾਸਤੇ ਇਸ ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਤੇ ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ।
ਮੇਰਾ ਇਹ ਕਹਿਣਾ ਹੈ ਵੀ ਆਪਾਂ ਆਪਣੇ ਜ਼ਰੂਰਤਮੰਦ ਦਾ ਸਮਾਨ ਕੋਈ ਵੀ ਆਪਣੀ ਧੀ ਨੂੰ ਦਿੰਦਾ ਹੈ, ਤਾਂ ਸਾਡੀਆਂ ਤੇ ਇਹ ਬੱਚੀਆਂ ਹੀ ਹੈ। ਤਾਂ ਅਸੀਂ ਆਪਣੀ ਨੇਕ ਕਮਾਈ ਹੈ, ਜੋ ਵੀ ਆਪਣੇ ਤੰਦ ਫੁੱਲ ਜੋੜਿਆ ਹੁੰਦਾ, ਚਲੋ ਇਨਸਾਨ ਗਲਤ ਜਗ੍ਹਾ ਤੇ ਲਾਉਣ ਨਾਲੋਂ ਤਾਂ ਆਪਾਂ ਉੱਥੇ ਦੇਈਏ ਵੀ ਜਿੱਥੇ ਕਿਸੇ ਨੂੰ ਸਾਰੀ ਉਮਰ ਵੀ ਕੰਮ ਆ ਜੇ। ਤਾਂ ਵੈਸੇ ਬਹੁਤ ਗਰੀਬ ਸੀ ਇਹ ਪਰਿਵਾਰ, ਜਿਵੇਂ ਆਪਾਂ ਪਹਿਲਾਂ ਕੀਤਾ ਹੈ, ਉਸੇ ਤਰ੍ਹਾਂ ਹੁਣ ਵੀ ਆਪਾਂ ਕੁੜੀਆਂ ਨੂੰ ਇਹ ਸਮਾਨ ਦਿੱਤਾ ਗਿਆ ਹੈ, ਤਾਂ ਜ਼ਰੂਰਤਮੰਦ ਸਮਾਨ ਹੈ ਜੋ ਕਿ ਇਹਨਾਂ ਦੇ ਲਾਈਫ ਟਾਈਮ ਤੱਕ ਕੰਮ ਆ ਜੇ। ਮੇਰਾ ਤਾਂ ਇਹ ਕਹਿਣਾ ਵੀ ਜੋ ਵੀ ਆਪਣਾ ਭੈਣ ਭਾਈ ਜਾਂ ਕੋਈ ਵੀਡੀਓ ਦੇਖਦਾ ਹੈ ਜਾਂ ਕੋਈ ਸਾਡੇ ਹੀ ਪੰਥ ਦੇ ਲੋਕ ਨੇ ਕਿੰਨਰ ਸਮਾਜ ਦੇ, ਜਾਂ ਕੋਈ ਹੋਰ ਮੇਰਾ ਭੈਣ ਭਾਈ ਹੈ, ਜਾਂ ਕੋਈ ਆਪਣੇ ਤਕੜੀ ਪ੍ਰਾਪਰਟੀ ਵਾਲੇ ਜਿਹੜੇ ਇਨਸਾਨ ਨੇ, ਆਪਣੇ ਗਰੀਬ ਬੱਚੀਆਂ ਹੁੰਦੀਆਂ, ਉਹਨਾਂ ਨੂੰ ਜ਼ਰੂਰਤਮੰਦ ਸਮਾਨ ਦਿਓ ਵੀ ਉਹਨਾਂ ਦਾ ਭਵਿੱਖ ਵੀ ਵਧੀਆ ਰਵੇ, ਨਾਲੇ ਉਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਦਿੱਕਤ ਵੀ ਨਾ ਬਣੇ। ਮੇਰੇ ਗੁਰੂ ਜੀ ਆ ਜੋ ਕਾਲਿਆਂ ਵਾਲੀ ਰਹਿੰਦੇ ਨੇ, ਨਿਵਾਸੀ ਆ ਆਪਣੇ ਕਾਲਿਆਂ ਵਾਲੀ, ਗੱਦੀ ਨਸ਼ੀਨ ਨੇ ਉੱਤੇ, ਉਹਨਾਂ ਦਾ ਵੀ ਸਹਿਯੋਗ ਆਪਣੇ ਨਾਲ, ਉਹਨਾਂ ਦਾ ਸਿਰ ਤੇ ਹੱਥ ਹੈ, ਤਾਂ ਹੀ ਉਹਨਾਂ ਦੀ ਬਦੌਲਤ ਹੀ ਆਪਾਂ ਇੱਥੇ ਸਰਦੂਲਗੜ੍ਹ ਆ ਤੇ ਉਹਨਾਂ ਨੇ ਜੋ ਸਿੱਖਿਆ ਦਿੱਤੀ ਆਪਾਂ ਉਸੇ ਤੇ ਚੱਲਣ
ਤੇ। ਫੋਟੋ ਮਹੰਤ ਜੀ ਨੇ ਸਾਡੀ ਫਰਿਆਦ ਸੁਣੀ, ਸਾਨੂੰ ਸਮਾਨ ਦਿੱਤਾ ਸਾਡੀ ਬੇਟੀ ਵਾਸਤੇ। ਸਾਡੇ ਐਮਸੀ ਸਾਹਿਬ ਤਾਰੀ ਸਿੰਘ, ਫੌਜਾ ਸਿੰਘ ਜੀ, ਆਪਣੇ ਜੈਂਕ, ਬਿੰਦਰ ਜੈਂਕ ਜੀ, ਸਾਡੇ ਬਘੇਲ ਜੀ, ਇਹਨਾਂ ਨੇ ਬਹੁਤ ਮੇਰੀ ਮਦਦ ਕੀਤੀ ਆ ਤੇ ਮਾਈ ਦਾ, ਫੋਟੋ ਜੀ ਦਾ ਮੈਂ ਧੰਨਵਾਦ ਆਪਦੇ ਦਿਲ ਚੋਂ ਕਰੀਦਾ।
ਕੀ ਕੀ ਸਮਾਨ ਹੈ ਇਹਦੇ ਵਿੱਚ?
ਇਹ ਵਿੱਚ ਹੀ ਸਾਰੇ ਬੈੱਡ ਹੈ ਜੀ, ਸੂਟ, ਸਾਰਾ ਪੇਟੀ ਦਾ ਸਮਾਨ, ਜਿੰਨਾ ਵੀ ਹੋ ਸਕੇ ਮਾਈ ਨੇ ਵਰਤਣ ਲਈ ਯੋਗ ਦਿੱਤਾ ਜੀ। ਮੈਂ ਇਹਦੇ ਧੰਨਵਾਦ ਕਰਦਾ ਮਾਈ ਦਾ ਵੀ ਬਹੁਤ ਵਧੀਆ ਕਰਿਆ ਜੀ ਮੇਰੇ ਵਾਸਤੇ।
ਕੀ ਕੰਮ ਕੀ ਕਰਦੇ ਹੋ ਬਾਈ ਤੁਸੀਂ?
ਮੈਂ ਬਾਈ ਰਕਸ਼ਾ ਚਲਾਉਣਾ, ਮਜ਼ਦੂਰੀ, ਜੇ ਵੀ ਕੁਛ ਕੰਮ ਮਿਲਦਾ ਉਹੀ ਕਰਦਾ। ਘਰ ਦੀ 6 ਸਾਲਾਂ ਤੋਂ ਅਧਰੰਗ ਦੀ ਮਰੀਜ਼ ਪਈ ਆ ਤੇ ਮੈਂ ਇਸੇ ਕਰਕੇ ਕੋਈ ਜੋੜ ਨਹੀਂ ਸਕਿਆ ਤੇ ਨਾ ਹੀ ਮੇਰੇ ਮੌਤਾਂ, ਇਹਦੀਆਂ ਭਾਈਆਂ ਦੀਆਂ ਮੌਤਾਂ ਹੋ ਗਈਆਂ। ਮੇਰੇ ਗਰੀਬ ਪਰਿਵਾਰ ਆ ਬਹੁਤ ਜ਼ਿਆਦਾ ਤੇ ਇਸੇ ਕਰਕੇ ਪੈਸਾ ਨਹੀਂ ਇਕੱਠਾ ਹੋਇਆ ਤੇ ਸਾਡੇ ਮਾਈ ਦਾ ਬਹੁਤ ਬਹੁਤ ਧੰਨਵਾਦ।
ਫੋਟੋ ਮਹੰਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਇੱਕ ਛੋਟੀ ਜਿਹੀ ਰਿਕਵੈਸਟ ਲੈ ਕੇ ਆਏ ਸੀ ਇਹਨਾਂ ਕੋਲੇ ਵੀ ਇੱਕ ਗਰੀਬ ਪਰਿਵਾਰ ਹੈ ਜੀ, ਉਹਨਾਂ ਕੋਲੇ ਕੁਝ ਨਹੀਂ ਸਰਦਾ, ਵੀ ਉਹਨਾਂ ਨੇ ਕੁੜੀ ਦਾ ਵਿਆਹ ਕਰਨਾ। ਇਹ ਕਹਿੰਦੇ ਜੀ ਮੈਂ ਸਾਰਾ ਸਮਾਨ ਦੇਵਾਂਗੇ। ਇਹਨਾਂ ਨੇ ਟੋਟਲ ਸਮਾਨ ਦਿੱਤਾ ਹੈ, ਬੈੱਡ, ਕੁਰਸੀਆਂ, ਕੱਪੜੇ, ਪੇਟੀ, ਜੋ ਵੀ ਸਮਾਨ ਹੁੰਦਾ ਹੈ, ਭਾਂਡੇ ਹੋ ਗਏ 51, ਲੀੜੇ ਹੋ ਗਏ, ਰਜਾਈਆਂ, ਗਦੈਲੇ, ਜੋ ਵੀ ਸਮਾਨ ਆਪਾਂ ਦਿੰਨੇ ਆ ਉਹ ਦਿੱਤਾ ਸਭ ਇਹਨਾਂ ਨੇ ਜੀ। ਇਹ ਬੰਦੇ ਕੋਲੇ ਕੁਝ ਨਹੀਂ ਸੀ। ਇੱਕ ਅਸੀਂ ਤਾਂ ਬੇਨਤੀ ਕਰਨ ਆਏ ਸੀ, ਪਰ ਸਾਡੀ ਬੇਨਤੀ ਇਹਨਾਂ ਨੇ 1 ਮਿੰਟ ਦੇ ਵਿੱਚ ਕਬੂਲ ਕੀਤੀ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ 12ਵਾਂ ਵਿਆਹ ਕਰਿਆ। ਇਹ ਕਹਿੰਦੇ ਅੱਗੇ ਤੋਂ ਵੀ ਕਰਾਂਗੇ ਤੇ ਅਸੀਂ ਵੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਜਿੱਥੇ ਸਾਨੂੰ ਖੜਾਉਣਗੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅਸੀਂ ਤਾਂ ਆਪ ਇੱਕ ਮਹੱਲੇ ਵਾਸੀ ਖੁਸ਼ ਨਸੀਬ ਹਾਂ ਵੀ ਸਾਡੇ ਕੋਲ ਇਹੋ ਜਿਹਾ ਕੋਈ ਮਹੰਤ ਇੰਨੇ ਸੰਯੋਗ ਵਾਲਾ ਆਇਆ ਜੀ। ਠੀਕ ਹੈ, ਅਸੀਂ ਮਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਪਹਿਲਾਂ ਨਹੀਂ ਜੀ, ਇਹ ਤਾਂ ਹੁਣ ਤੁਸੀਂ ਦੱਸ ਰਹੇ ਹੋ, ਜਿਹੜੇ ਕੋਈ ਗੁਪਤ ਕਰਦੇ ਉਹ ਦੱਸ ਹੀ ਨਹੀਂ ਸਕਦੇ ਅਸੀਂ। ਠੀਕ ਹੈ, ਅਸੀਂ ਖੁਸ਼ ਨਸੀਬ ਹਾਂ ਤੇ ਮਾਈ ਦਾ ਧੰਨਵਾਦ ਕਰਦੇ ਹਾਂ। ਸਾਡੇ ਆਖੇ ਨਹੀਂ, ਅਸੀਂ ਤਾਂ ਇੱਕ MC ਹੋਣ ਦੇ ਨਾਤੇ, ਮੇਰੀ ਮਿਸਿਜ਼ MC ਰਹੀ ਹੈ ਜੀ 10 ਸਾਲ, ਅਸੀਂ ਇੱਥੇ ਹੁਣ ਤਾਂ 5-4 ਸਾਲ ਤੋਂ ਇੱਥੇ ਆਏ ਆ। ਪਹਿਲਾਂ ਕਿਸੇ ਨੇ ਇਹੋ ਜਿਹਾ ਨਹੀਂ ਉਪਰਾਲਾ ਕੀਤਾ। ਅਸੀਂ ਇੱਕ ਸੰਯੋਗ ਵੀ ਕਰਦੇ ਹਾਂ ਵੀ ਜਿੰਨਾ ਕੁ ਅਸੀਂ ਤੇ ਜਿਹੜੇ ਮੁਹੱਲਾ ਜਿਹੜੇ ਹੋਰ ਲੋਕ ਨੇ, ਉਹ ਵੀ ਮਾਈ ਦੇ ਨਾਲ ਰਲ ਕੇ ਜੇ ਕਰਿਆ ਕਰਨ ਤਾਂ ਬਹੁਤ ਵਧੀਆ ਹੋਵੇ ਜੀ।